ਪੈਂਦਾ। ਜਿਵੇਂ ਦਰਿਆ ਨੂੰ ਪੁੱਜਣ ਵਾਸਤੇ ਕਿਸੇ ਤੋਂ ਰਾਹ ਨਹੀਂ ਪੁੱਛਣਾ ਪੈਂਦਾ, ਆਪਣੇ ਆਪ ਹੀ ਦਰਿਆ ਸਮੁੰਦਰ ਤੱਕ ਪਹੁੰਚ ਜਾਂਦਾ, ਉਸੇ ਤਰ੍ਹਾਂ ਜੀਵਨ ਵੀ ਆਪਣੇ ਆਪ ਪਰਮਾਤਮਾ ਤੱਕ ਪਹੁੰਚ ਜਾਂਦਾ। ਜੀਵਨ ਦਾ ਮੁੱਖ ਉਪਲਕਸ਼ ਹੀ ਰੱਬ ਤੱਕ ਪਹੁੰਚਣਾ ਹੈ। ਤੇ ਪਿੱਛੇ ਵੀ ਜਦੋਂ ਤੋਂ ਜੀਵਨ ਇਹ ਚੱਲਦਾ ਆ ਰਿਹਾ ਹੈ ਨਾ, ਉਦੋਂ ਵੀ ਇਸ ਜੀਵਨ ਦੇ ਵਿੱਚ ਕਿਸੇ ਨੇ ਕੁਝ ਸਿਖਾਇਆ ਨਹੀਂ ਮਨੁੱਖ ਨੂੰ। ਜਿਵੇਂ ਜਿਵੇਂ ਗਰੋਥ ਕਰ ਰਿਹਾ, ਆਪਣੇ ਆਪ ਇਹ ਜਿਹੜੀ ਆਤਮਾ ਹੈ ਬਹੁਤ ਸਾਰੇ ਸਰੀਰਾਂ ਵਿੱਚ ਦੀ ਲੰਘ ਕੇ ਆਈ ਹੈ। ਜਦੋਂ ਇਹ ਜੀਵ ਜੰਤੂਆਂ ਦੇ ਵਿੱਚ ਸੀ, ਆਪਣੇ ਆਪ ਹੀ ਸਿੱਖੀ ਸਾਰਾ ਕੁਝ। ਸਤਿਗੁਰੂ ਪਾਤਸ਼ਾਹ ਨੇ ਪਾਵਨ ਬਾਣੀ 'ਚ ਇਸ ਸੰਦਰਭ ਦੇ ਵਿੱਚ ਸ਼ਬਦ ਵੀ ਬਖਸ਼ਿਸ਼ ਕੀਤੇ ਨੇ। ਉਹ ਕਹਿੰਦੇ, ਤਿੰਨ ਕਵਣ ਖਲਾਵੈ ਕਵਣ ਚੁਗਾਵੈ ਮਨ ਮੈਂ ਸਿਮਰਨ ਕਰਿਆ। ਥੋੜ੍ਹਾ ਜਿਹਾ ਮਨ ਵਿੱਚ ਖਿਆਲ ਕਰਨਾ, ਜਿਹੜੇ ਪੰਛੀ ਜਿਨ੍ਹਾਂ ਨੂੰ ਜਨਮ ਦੇਣ ਤੋਂ ਬਾਅਦ ਉਹਨਾਂ ਦੇ ਮਾਤਾ ਪਿਤਾ, ਕਹਿਣ ਦਾ ਭਾਵ ਉਹਨਾਂ ਦੇ ਜਨਮਦਾਤਾ ਪੰਛੀ ਕਿਤੇ ਦੂਰ ਉੱਡ ਕੇ ਚੋਗਾ ਚੁਗਣ ਚਲੇ ਜਾਂਦੇ ਨੇ, ਉਹਨਾਂ ਨੂੰ ਕੌਣ ਸਿਖਾਉਂਦਾ ਹੈ? ਕੌਣ ਉਹਨਾਂ ਨੂੰ ਉਡਾਰੀ ਲਾਉਣੀ ਸਿਖਾਉਂਦਾ ਹੈ? ਕੌਣ ਉਹਨਾਂ ਨੂੰ ਜਿਹੜਾ ਹੈਗਾ ਦੱਸਦਾ ਹੈ ਚੋਗ ਚੁਗਣਾ? ਕੌਣ ਉਹਨਾਂ ਨੂੰ ਦੱਸਦਾ ਹੈ ਜੀਵਨ ਦੇ ਪੰਧ ਦੇ ਬਾਰੇ? ਆਪਣੇ ਆਪ ਹੀ ਸਿੱਖਦੇ ਨੇ ਸਾਰਾ ਕੁਝ। ਪਰ ਉੱਥੇ ਇੱਕ ਫਰਕ ਹੈ ਉਹਦੇ ਵਿੱਚ ਤੇ ਮਨੁੱਖੀ ਜੀਵਨ ਵਿੱਚ, ਉਹ ਸਹਿਜ ਸੁਭਾਅ ਹੈ। ਮਨੁੱਖ ਦੇ ਜੀਵਨ ਵਿੱਚ ਬਹੁਤ ਜ਼ਿਆਦਾ ਯਤਨ ਹੈ, ਕੋਸ਼ਿਸ਼ ਬਹੁਤ ਜ਼ਿਆਦਾ ਹੈ। ਉਹ ਕੁਦਰਤ ਦੇ ਮੁਤਾਬਕ ਚੱਲ ਰਹੇ ਨੇ। ਫਿਰ ਤੁਸੀਂ ਦੇਖੋ, ਰੁੱਖਾਂ ਨੂੰ ਕੌਣ ਸਿਖਾਉਂਦਾ ਹੈ ਫਲਾਂ ਤੇ ਫੁੱਲਾਂ ਦੀ ਆਮਦ? ਆਪਣੇ ਆਪ ਹੀ ਜਦੋਂ ਪ੍ਰੈਪਰੇਸ਼ਨ ਹੁੰਦੀ ਹੈ, ਜਦੋਂ ਪ੍ਰਿਪੇਅਰ ਹੁੰਦੇ ਨੇ, ਆਪਣੇ ਆਪ ਹੀ ਫੁੱਲ ਉੱਗ ਪੈਂਦੇ ਨੇ, ਆਪਣੇ ਆਪ ਹੀ ਫਲ ਲੱਗ ਜਾਂਦੇ ਨੇ। ਸਿੱਖਿਆ ਲੈਣ ਦੀ ਕੋਈ ਲੋੜ ਨਹੀਂ ਹੈ। ਪਰ ਮਨੁੱਖ ਦੇ ਵਿੱਚ ਇਹ ਚੀਜ਼ ਆਈ, ਬੰਦੇ ਨੂੰ ਸਿਖਾਉਣਾ ਪਿਆ ਵਾਰੀ-ਵਾਰੀ। ਕਾਰਨ ਕੀ? ਸਿਖਾਉਣਾ ਕੁਝ ਨਹੀਂ ਹੈ, ਬੰਦੇ ਨੂੰ ਯਾਦ ਕਰਵਾਇਆ। ਜਦੋਂ ਰਹਿਬਰ ਪੁਰਸ਼ ਆਏ ਤਾਂ ਉਹਨਾਂ ਨੇ ਦੇਖਿਆ ਮਨੁੱਖ ਦਾ ਰਸਤਾ ਠੀਕ ਨਹੀਂ ਹੈ, ਮਨੁੱਖ ਦਾ ਰਾਹ ਠੀਕ ਨਹੀਂ। ਜਿਵੇਂ ਕਿਸੇ ਦਰਿਆ ਨੂੰ ਕਿਸੇ ਨਹਿਰ ਦੇ ਵਿੱਚ ਤਬਦੀਲ ਕਰ ਦਿੱਤਾ ਜਾਵੇ, ਫਿਰ ਉਹ ਜਿਹੜੀ ਹੈਗੀ ਆ ਆਪਣੇ ਵਹਿਣ ਦੇ ਵਿੱਚ ਨਹੀਂ ਰਹਿੰਦੀ, ਫਿਰ ਉਸ ਨੂੰ ਬੰਨ੍ਹਣਾ ਪੈਂਦਾ ਵਾਰੀ-ਵਾਰੀ, ਵਾਰੀ-ਵਾਰੀ ਬੰਨ੍ਹ ਕੇ ਉਸ ਨੂੰ ਵਾਰੀ-ਵਾਰੀ ਦੋਨੋਂ ਕਿਨਾਰਿਆਂ ਤੋਂ ਕਾਬੂ ਵਿੱਚ ਕਰਕੇ ਲਿਜਾਣਾ ਪੈਂਦਾ ਹੈ। ਦਰਿਆ ਜਦੋਂ ਆਪਣੇ ਵਹਿਣ ਵਿੱਚ ਵਹਿੰਦਾ ਹੈ ਤਾਂ ਉਹ ਆਪਣੇ ਆਪ ਹੀ ਵਹਿੰਦਾ ਹੁੰਦਾ ਹੈ। ਉਸੇ ਤਰ੍ਹਾਂ ਹੀ ਮਨੁੱਖੀ ਜੀਵਨ ਹੈ, ਜੇ ਕੁਦਰਤੀ ਹੋ ਜਾਵੇ ਨਾ, ਕੁਦਰਤੀ, ਤਾਂ ਮਨੁੱਖੀ ਜੀਵਨ 'ਚ ਕੁਝ ਸਿੱਖਣ ਦੀ ਲੋੜ ਨਹੀਂ, ਇਹ ਆਪਣੇ ਆਪ ਹੀ ਪਰਮਾਤਮਾ ਦੇ ਰਸਤੇ 'ਤੇ ਤੁਰ ਪਏਗਾ। ਸਤਯੁਗ ਤੇ ਕਲਯੁਗ ਦੇ ਵਿੱਚ ਆਹੀ ਫਰਕ ਹੈ, ਜਿਹੜਾ ਅਸੀਂ ਅੱਜ ਇਹ ਪਰਿਭਾਸ਼ਾ ਦਿੰਦੇ ਨੇ ਵੀ ਸਤਯੁਗ ਕੀ ਹੈ, ਕਲਯੁਗ ਕੀ ਹੈ। ਸਤਯੁਗ ਅਸਲ ਦੇ ਵਿੱਚ ਇਹ ਹੈ ਵੀ ਜਦੋਂ ਮਨੁੱਖ ਬਿਲਕੁਲ ਸੱਚ ਦੇ ਵਿੱਚ ਲਬਰੇਜ਼ ਹੋਵੇ, ਸੱਚ ਵਰਗਾ ਹੀ ਹੋ ਜਾਵੇ, ਸੱਚ ਵਰਗਾ ਹੋ ਜਾਵੇ, ਸੱਚ ਦੇ ਰਸਤੇ 'ਤੇ ਤੁਰਦਿਆਂ ਤੁਰਦਿਆਂ ਸੱਚ ਦਾ ਰੂਪ ਹੋ ਜਾਏ। ਮਨ ਜਿਹੜਾ ਹੈਗਾ।